ਬੀਤੇ ਦਿਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਨਮ ਦਿਵਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਰਾਲਗੜ੍ਹ ਸਾਹਿਬ ਵਿਖੇ ਮinare ਬੇਗੰਪੂਰਾ ਦੇ ਕੀਤੇ ਅਧੂਰੇ ਕਾਰਜ ਨੂੰ ਲੈ ਕੇ ਜਿੱਥੇ ਵਿਰੋਧੀ ਪਾਰਟੀ ਦੇ ਨਾਲ ਇਲਾਕੇ ਦੀ ਸੰਗਤਾਂ ਦੇ ਵਿੱਚ ਰੋਸ਼ ਪਾਇਆ ਜਾ ਰਿਹਾ ਹੈ ਇਹ ਸਾਰਾ ਪ੍ਰੋਜੈਕਟ ਜਿਹੜਾ ਹੈਗਾ ਮਾਨਯੋਗ ਬੀਬੀ ਅੰਬਕਾ ਸੋਨ ਨੂੰ ਉਸ ਵੇਲੇ ਦੇ ਐਮਪੀ ਉਹਨਾਂ ਨੇ ਇਹ 2000 4-5 ਦੇ ਵਿੱਚ ਜਦੋਂ ਮੈਂ ਐਮਐਲਏ ਸੀ ਉਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਸੀ 2.5 ਕਰੋੜ ਰੁਪਏ ਦੇ ਨਾਲ ਜਿਹਦੇ ਨਾਲ ਉੱਥੇ ਇੱਕ ਕਮਿਊਨਿਟੀ ਸੈਂਟਰ ਇਨਫੋਰਮੇਸ਼ਨ ਸੈਂਟਰ ਤੇ ਹੋਰ ਕਈ ਕੁਝ ਜਿਹੜਾ ਹੈਗਾ ਉਹ ਬਣ ਕੇ ਤਿਆਰ ਤੁਸੀਂ ਪਿਆਰ ਦੇਖਿਆ ਹੋਣਾ ਤੇ ਬਾਦਲ ਸਾਹਿਬ ਨੇ ਇਹਦੀ ਮਿਨਾਰੇ ਬੇਗੰਪੁਰਾ ਦੇ ਨਾਮ ਦੇ ਨਾਲ ਇਹ ਜਿਹੜਾ ਪ੍ਰੋਜੈਕਟ ਹੈਗਾ ਇਹਦੀ ਸ਼ੁਰੂਆਤ ਕੀਤੀ ਇਹਦੀ ਹੈਗੀ ਹੈ ਕਾਂਗਰਸ ਦੀ ਸਰਕਾਰ ਆਈ ਹੈ ਉਹਨਾਂ ਨੇ ਇਹਨਾਂ ਦੀਆਂ ਪੁਰਾਣੀਆਂ ਪੇਮੈਂਟਾਂ ਵੀ ਤੇ 2021 ਚ ਕਰੀਬ ਕਰੀਬ 72 ਲੱਖ ਕਰੋੜ ਰੁਪਏ ਦੀ ਜਿਹੜੀ ਹੈ ਪੇਮੈਂਟ ਇਹ ਟੈਂਡਰ ਦੇ ਕੇ ਉਹ ਨਵੀਂ ਸ਼ੁਰੂਆਤ ਕੀਤੀ ਹੈ ਜਿਹੜੀ ਹੈ ਜਿਹਦੇ ਨਾਲ ਕਿ ਅੱਜ ਤੱਕ ਇਹ ਕੰਮ ਚੱਲ ਰਿਹਾ ਹੈਗਾ ਇਹ ਜਿਹੜਾ ਪਿਛਲੇ ਦਿਨ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਮਨਾਰੇ ਬੇਗਮਪੁਰਾ ਦਾ ਉਦਘਾਟਨ ਕਰਕੇ ਗਏ ਹੈ ਬੜੀ ਖੁਸ਼ੀ ਦੀ ਗੱਲ ਹੈ ਕਿ ਲਕਾਈ ਨੂੰ ਇੱਕ ਸਮਰਪਿਤ ਕੀਤਾ ਸ੍ਰੀ ਗੁਰੂ ਰਵੀਦਾਸ ਦਾ ਤੇ ਯਾਦਗਾਰ ਦੇ ਵਿੱਚ ਜਿਹੜਾ ਮਨਾਰੇ ਬੇਗਮਪੁਰਾ ਬਣ ਰਿਹਾ ਤੇ ਬਹੁਤ ਵਧੀਆ ਗੱਲ ਹੈ ਪਰ ਉੱਥੇ ਮੈਂ ਸਰਦਾਰ ਭਗਵੰਤ ਮਾਨ ਨੂੰ ਬੇਨਤੀ ਕਰਦਾ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਕਿ ਇਹ ਜਿਹੜਾ ਰੋਡ ਹੈ ਆਪਾਂ ਦੇਖਦੇ ਆਂ ਖਰੜਗੜ੍ਹ ਸਾਹਿਬ ਨੂੰ ਜਾ ਰਿਹਾ ਇਹ ਮਨਾਰੇ ਬੇਗਮਪੁਰਾ ਨੂੰ ਜਾ ਰਿਹਾ ਤੇ ਨਾਲ ਹੀ ਜਿਹੜਾ ਸ੍ਰੀ ਗੁਰੂ ਰਵੀਦਾਸ ਦਾ ਤਪਸਥਲ ਹੈ ਖਰੜਗੜ੍ਹ ਸਾਹਿਬ ਉੱਥੇ ਨੂੰ ਵੀ ਜਾ ਰਿਹਾ ਜਿੱਥੋਂ ਉੱਪਰ ਘੁੰਮ ਕੇ ਜਾਈਏ ਦਾ ਚਰਨ ਗੰਗਾ ਨੂੰ ਵੀ ਇਹੀ ਰੋਡ ਜਾ ਰਿਹਾ ਤਾਂ ਅਦਕਾਟਨ ਕਰਕੇ ਪਰ ਰੋਡ ਇਹ ਪਿਛਲੀ ਸਰਕਾਰ ਦਾ ਹੜ ਗਿਆ ਸੀ ਤੇ ਅੱਜ ਵੀ ਉਹੀ ਹਾਲਤ ਹੈਗੀ ਹੈ ਤੇ ਇਹ ਜਿਹੜੇ ਕੰਮ ਹੈਗੇ ਆ ਜਦੋਂ ਅਸੀਂ ਮਨਾਰੇ ਬੇਗਮਪੁਰਾ ਜਾਂਦੇ ਆ ਭਗਵਾਨ ਸਾਹਿਬ ਨੂੰ ਬੇਨਤੀ ਹੈ ਕਿ ਅਕਾਲੀ ਸਰਕਾਰ ਦੇ ਟਾਈਮ ਸ਼ੁਰੂ ਹੋਇਆ ਸੀ ਕਾਂਗਰਸ ਦੇ ਟਾਈਮ ਵੀ ਨਹੀਂ ਬਣ ਪਾਇਆ ਅਕਾਲੀਆਂ ਤੋਂ ਵੀ ਨਹੀਂ ਬਣ ਪਾਇਆ 2 ਸਾਲ ਇਹਨਾਂ ਦੀ ਸਰਕਾਰ ਨੂੰ ਵੀ ਹੋ ਗਏ ਅਧੂਰੇ ਦਾ ਉਧ ਘਾਟਨ ਕਰਕੇ ਚਲ ਗਏ ਤੇ ਇਸ ਕਰਕੇ ਬੇਨਤੀ ਹੈ ਕਿ ਲੋਕ ਅੱਜ ਉੱਥੇ ਜਦੋਂ ਗਏ ਆ ਆਪਾਂ ਤਾਂ ਉੱਥੇ ਜਿਹੜੀ ਸੰਗਤ ਹੈ ਉਹ ਦੂਰੋਂ ਦੂਰੋਂ ਇਹਨੂੰ ਦੇਖਣ ਆ ਰਹੀ ਹੈ ਤੇ ਜਦੋਂ ਦੇਖਦੇ ਆ ਤਾਂ ਅਧੂਰਾ ਦੇਖ ਕੇ ਉਹਨਾਂ ਨੂੰ ਵੀ ਨਿਰਾਸ਼ਾ ਹੁੰਦੀ ਹੈ ਜਿਹੜੀ ਇਹ ਨਿਰਾਸ਼ਾ ਹੈਗੀ ਹੈ ਤੁਸੀਂ ਜਿਹੜਾ ਅਦਕਾਟਨ ਕਰਨਾ ਸੀ ਵਧੀਆ ਇਹ ਤੋਂ ਕਾਟਨ ਕਰ ਦਿੱਤਾ ਪਰ ਇਹਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ ਤਾਂ ਕਿ ਜਿਹੜੀ ਸੰਗਤ ਹੈ ਉਹ ਨਿਰਾਸ਼ ਨਾ ਹੋਵੇ ਤੇ ਜਿਹੜੀਆਂ ਸੜਕਾਂ ਟੁੱਟੀਆਂ ਹੈ ਪੁਰੀਆਂ ਟੁੱਟੀਆਂ ਛੇ-ਛੇ ਮਹੀਨੇ ਤੋਂ ਇਹਨਾਂ ਨੂੰ ਕੰਪਲੀਟ ਕਰਤਾ ਜਾਵੇ ਤਾਂ ਕਿ ਸੰਗਤ ਜਿਹੜੀ ਥਿਆਰੀ ਹੈ ਉਹ ਉੱਥੇ ਆਰਾਮ ਨਾਲ ਪਹੁੰਚ ਸਕੇ ਉਹਨਾਂ ਦੀਆਂ ਗੱਡੀਆਂ ਜਾ ਸਕਣ ਬਾਈਕ ਜਾ ਸਕਣ ਤਾਂ ਕਿ ਲੋਕਾਂ ਨੂੰ ਦਿੱਕਤ ਨਾ ਹੋਵੇ ਇਹ ਜਿਹੜਾ ਸ੍ਰੀ ਗੁਰੂ ਰਵੀਦਾਸ ਦਾ ਤਪਸਥਾ ਲੈਗਾ ਹੈ ਇਹਨੂੰ ਜਿਹੜਾ ਪੂਰੀ ਤਰ੍ਹਾਂ ਡਿਵੈਲਪ ਕਰ ਲਈ ਸਰਕਾਰ ਨੂੰ ਆਪ ਅੱਗੇ ਹੋ ਕੇ ਯੋਗਦਾਨ ਅਸੀਂ ਜੀ ਤਲਵਾੜੇ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆਏ ਆ ਜੀ ਇੱਥੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਹੈਗਾ ਜਨਮ ਸਥਾਨ ਜੋ ਵੀ ਹੈ ਇੱਥੇ ਖੁਰਾਲਗੜ੍ਹ ਸਾਹਿਬ ਉੱਥੇ ਅਸੀਂ ਦਰਸ਼ਨ ਕਰਨ ਵਾਸਤੇ ਆਏ ਸੀਗੇ ਤੇ ਸਾਨੂੰ ਪਤਾ ਲੱਗਿਆ ਜੀ ਇੱਥੇ ਇੱਕ ਮਤਲਬ ਤੇ ਬਣਦਾ ਪਿਆ ਹੈਗਾ ਮਿਨਾਰੇ ਬੇਗਮਪੁਰਾ ਤੇ ਅਸੀਂ ਇਹਨਾਂ ਦੇ ਵੀ ਦਰਸ਼ਨ ਕਰਨ ਆਏ ਆ ਥੋੜਾ ਸੈਰ ਸਪਾਟੇ ਵਾਸਤੇ ਇੱਧਰ ਨੂੰ ਅਸੀਂ ਨਿਕਲੇ ਆਏ ਤਾਂ ਕਿ ਸਾਨੂੰ ਵੀ ਪਤਾ ਲੱਗਾ ਕਿ ਸੈਰ ਸਪਾਟੇ ਵਾਸਤੇ ਜਗ੍ਹਾ ਬਣ ਰਹੀ ਹੈ ਤੇ ਇਹ ਜਗਾ ਜੀ ਅਕਾਲੀ ਦਲ ਅਕਾਲੀਆਂ ਨੇ ਇਹਨਾਂ ਦੀ ਸ਼ੁਰੂਆਤ ਕੀਤੀ ਸੀਗੀ ਬਣਵਾਉਣ ਵਾਸਤੇ ਉਸ ਤੋਂ ਬਾਅਦ ਇਹਨਾਂ ਦਾ ਕੁਝ ਕੰਮ ਕਾਂਗਰਸ ਸਰਕਾਰ ਨੇ ਵੀ ਕਰਾਇਆ ਜੀ ਤੇ ਅਸੀਂ ਮੌਜੂਦਾ ਸਰਕਾਰ ਸ੍ਰੀ ਭਗਵੰਤਬਾਨ ਸਾਹਿਬ ਜੀ ਅੱਗੇ ਬੇਨਤੀ ਕਰਦੇ ਆਂ ਕਿ ਇਸ ਪ੍ਰੋਜੈਕਟ ਨੂੰ ਅਧੂਰਾ ਨਾ ਛੱਡਿਆ ਜਾਏ ਤੇ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਏ ਤਾਂ ਕਿ ਸੰਗਤਾਂ ਜੋ ਆਂਦੀਆਂ ਨੇ ਉਹ ਨਰਾਸ਼ ਹੋ ਕੇ ਨਾ ਜਾਣ ਜਿਵੇਂ ਬੇਗਮ ਪ੍ਰਾ ਮিনার ਦਾ ਜਿਹੜਾ ਅਧੂਰੇ ਪ੍ਰੋਜੈਕਟ ਦਾ ਜਿਹੜਾ ਉਦਘਾਟਨ ਕਰਨ ਦੇ ਲਈ ਮੁੱਖ ਮੰਤਰੀ ਸਾਹਿਬ ਨੇ ਆਣਾ ਸੀਗਾ ਸਾਡੇ ਇਲਾਕੇ ਬੀਤ ਦੇ ਲੋਕਾਂ ਨੂੰ ਬੜੀਆਂ ਆਸਾਂ ਸੀਗੀਆਂ ਕਿ 2 ਸਾਲ ਦੇ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਸਾਡੇ ਇਲਾਕੇ ਦੇ ਵਿੱਚ ਆ ਰਹੇ ਹੈ ਸਾਡੇ ਬੀਤ ਇਲਾਕੇ ਦੀਆਂ ਸਮੱਸਿਆਵਾਂ ਜਿਹੜੀਆਂ ਅਸੀਂ ਕਈ ਵਾਰ ਇਲਾਕੇ ਦੇ ਵਿਧਾਇਕ ਡਿਪਟੀ ਸਪੀਕਰ ਰਾਹੀਂ ਵੀ ਸਰਕਾਰ ਤੱਕ ਪਹੁੰਚਾਈਆਂ ਤੇ ਮੁੱਖ ਮੰਤਰੀ ਨੂੰ ਅਸੀਂ ਆਪਣੀ ਬੀਤ ਭਲਾਈ ਕਮੇਟੀ ਵੱਲੋਂ ਜਿਹੜਾ ਮੰਗ ਪੱਤਰ ਉਹ ਵੀ ਭੇਜ ਚੁੱਕੇ ਹਾਂ ਪਰ ਲੋਕਾਂ ਨੂੰ ਆਸਾਂ ਇੰਨੀਆਂ ਸੀਗੀਆਂ ਵੀ ਮੁੱਖ ਮੰਤਰੀ ਸਾਹਿਬ ਪਹਿਲੀ ਵਾਰ ਆ ਰਹੇ ਆ ਬਹੁਤ ਕੁਝ ਕਰਕੇ ਜਾਣਗੇ ਪਰ ਨਾ ਉਥੇ ਲੋਕਾਂ ਨੂੰ ਨੇੜੇ ਫਟਕਣ ਦਿੱਤਾ ਗਿਆ ਕਿਸੇ ਵੀ ਸੰਸਥਾ ਨੂੰ ਜਿਹੜੀ ਇੱਥੇ ਦੀਆਂ ਸਵੇ ਸਵੇ ਵੀ ਜਥੇਬੰਦੀਆਂ ਪੰਚਾਇਤਾਂ ਬੀਤ ਭਲਾਈ ਕਮੇਟੀ ਹੈ ਕਿਸੇ ਨੂੰ ਵੀ ਉਹਦੇ ਨੇੜੇ ਨਹੀਂ ਜਾਣ ਦਿੱਤਾ ਗਿਆ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ ਜਿਨ੍ਹਾਂ ਦੀ ਅਸੀਂ ਯਾਸ ਕਰਦੇ ਸੀਗੇ ਭਾਵੇਂ ਜਿਹੜਾ ਬੇਗਮਪੁਰ ਮਨਾਰ ਨੂੰ ਚਰਨ ਗੰਗਨ ਰਸਤਾ ਜਾਂਦਾ ਹੈ ਉਹਦੀ ਅਸੀਂ ਬਾਰ ਬਾਰ ਮੰਗ ਕਰਦੇ ਆ ਕਿ ਇੱਥੇ ਬਹੁ ਮੰਤ ਵੀ ਚੈੱਕ ਡੈਮ ਅਸਾਰਿਆ ਜਾਵੇ ਤੇ ਉਹ ਚੈੱਕ ਡੈਮ ਦੇ ਉੱਤੇ ਉੱਤੇ ਜਿਹੜੀ ਸੜਕ ਜਾਵੇ ਤੇ ਉਹ ਕਈ ਪਰਪਸ ਦੇ ਲਈ ਉਹ ਚੈੱਕ ਡੈਮ ਵਰਤਿਆ ਜਾ ਸਕਦਾ ਉਹ ਮੰਗ ਬਲ ਕੋਈ ਧਿਆਨ ਨਹੀਂ ਦਿੱਤਾ ਤੇ ਸਾਡਾ ਹਸਪਤਾਲ 24 ਘੰਟੇ ਸਿਹਤ ਸਹੂਲਤਾਂ ਦੇਣ ਲਈ ਅਸੀਂ ਬਾਰ ਬਾਰ ਮੰਗ ਕਰਦੇ ਰਹੇ ਹਾਂ ਉਹ ਚਿੱਟਾ ਹਾਥੀ ਸਾਫਤ ਹੋ ਰਿਹਾ ਸਕੂਲਾਂ ਚ ਅਧਿਆਪਕਾਂ ਦੀ ਬਹੁਤ ਵੱਡੀ ਘਾਟ ਹੈ ਇਹ ਜਿਹੜਾ ਇਤਿਹਾਸਕ ਸਥਾਨ ਹੈ ਖਰਾਲਗੜ੍ਹ ਸਾਹਿਬ ਇੱਥੇ ਨੂੰ ਬੱਸਾਂ ਦੇ ਰੂਟ ਇਥੋਂ ਵੱਖ-ਵੱਖ ਵੱਡੇ ਸ਼ਹਿਰਾਂ ਨੂੰ ਚੰਡੀਗੜ੍ਹ ਲੁਧਿਆਣਾ ਅੰਮ੍ਰਿਤਸਰ ਨੂੰ ਔਰ ਜਿਹੜੇ ਬੱਸਾਂ ਦੇ ਰੂਟ ਚੱਲਣੇ ਚਾਹੀਦੇ ਆ ਉਹ ਸੜਕਾਂ ਵੀ ਨਹੀਂ ਹੈ ਤਾਂ ਨਾ ਹੀ ਕੋਈ ਰੂਟਾਂ ਦਾ ਐਲਾਨ ਕਰਕੇ ਆ ਗਏ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਜਿਹੜੀ ਲੋਕਾਂ ਨੂੰ ਚੁਬਦੀਆਂ ਸਮੱਸਿਆਵਾਂ ਉਹ ਕਿਸੇ ਦਾ ਕੋਈ ਹੱਲ ਨਹੀਂ ਕੀਤਾ ਜਿਹੜੇ ਬਾਰ-ਬਾਰ ਲੋਕ ਸੰਘਰਸ਼ਾਂ ਦੇ ਮੈਦਾਨ 'ਚ ਵੀ ਰਹੇ ਆ ਇਹ ਸਰਕਾਰ ਨੇ ਵਾਅਦੇ ਵੀ ਕੀਤੇ ਆ ਇੱਥੇ ਜਿਹੜਾ ਭਾਵੇਂ ਨਸ਼ਿਆਂ ਦੀ ਗੱਲ ਹੈ ਮਾਈਨਿੰਗ ਦੀ ਗੱਲ ਹੈ ਤੇ ਨਾਲ ਜਿਹੜਾ ਅਸੀਂ ਪਿਛਲੇ ਲੰਬੇ ਸਮੇਂ 87 ਦਿਨ ਇੱਥੇ ਲੋਕ ਬਚਾਓ ਪਿੰਡ ਬਚਾਓ ਸੰਘਰਸ਼ ਕਮੇਟੀ ਨੇ ਜਿਹੜਾ ਐਕਸ਼ਨ ਕਰਕੇ ਲਗਾਤਾਰ ਵਾਤਾਵਰਨ ਨੂੰ ਜਿਹੜਾ ਬਚਾਉਣ ਦੇ ਲਈ ਪ੍ਰਦੂਸ਼ਣ ਮੁਕਤ ਕਰਨ ਦੇ ਲਈ ਫੈਕਟਰੀਆਂ ਦੇ ਪ੍ਰਦੂਸ਼ਣ ਦੇ ਖਿਲਾਫ ਮੋਰਚਾ ਲੜਿਆ ਇਸ ਸਰਕਾਰ ਨੇ ਸਾਡੇ ਨਾਲ ਝੂਠੇ ਵਾਅਦੇ ਕਰਕੇ ਉਸ ਧਰਨੇ ਦਾ ਕਤਲ ਕਰਕੇ ਉਹ ਧਰਨਾ ਵੀ ਖਤਮ ਕਰਾਇਆ ਤੇ ਪਰ ਪਰ ਜਿਹੜਾ ਉਹ ਸਾਡੇ ਨਾਲ ਕੀਤੇ ਵਾਅਦੇ ਸੀ ਸਰਕਾਰ ਨੇ ਸਰਕਾਰ ਦਾ ਦੋ ਕੈਬਨਟ ਮੰਤਰੀ ਵਿੱਚ ਬੈਠ ਕੇ ਜਿਹੜੇ ਵਾਅਦੇ ਕੀਤੇ ਸੀ ਉਹ ਵਾਅਦੇ ਵਫਾ ਨਹੀਂ ਹੋਏ ਅਸੀਂ ਮੰਗ ਕਰਦੇ ਹਾਂ ਕਿ ਮੁੱਖ ਮੰਤਰੀ ਸਾਹਿਬ ਜਾਂ ਹੋਰ ਵੀ ਜਿੰਨੇ ਵੀ ਕੈਬਨਟ ਮੰਤਰੀ ਇੱਥੇ ਹਰ ਸਾਲ ਕੋਈ ਨਾ ਕੋਈ ਮੰਤਰੀ ਆਂਦਾ ਇਸ ਪ੍ਰੋਗਰਾਮ ਤੇ ਪਰ ਕਦੇ ਵੀ ਇਲਾਕੇ ਦੀਆਂ ਸਮੱਸਿਆਵਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਇਹ ਲੋਕਾਂ ਦਾ ਹੁਣ ਜਿਹੜਾ ਸਬਰ ਦਾ ਬੰਨ ਹੈ ਉਹ ਜਿਹੜਾ ਟੁੱਟ ਚੁੱਕਾ ਲੋਕ ਸੰਘਰਸ਼ਾਂ ਦੇ ਵਿੱਚ ਪੈਣ ਨੂੰ ਤਿਆਰ ਹੈ ਜੇ ਸਰਕਾਰਾਂ ਨੇ ਇਸੇ ਤਰ੍ਹਾਂ ਸਾਡੇ ਨਾਲ ਮਤਲਬ ਸਾਨੂੰ ਲੌਲੀਪੌਪ ਜਿਹਾ ਦਿਖਾਉਂਦੇ ਰਹੇ ਲੋਕ ਸੰਘਰਸ਼ਾਂ ਦਾ ਪ੍ਰੇਰਮੱਲਣਗੇ ਧੰਨਵਾਦ